ਸਤਿ ਸ਼੍ਰੀ ਅਕਾਲ ਜੀ, ਕਿਉਰਾ, ਨਮਸਕਾਰ, ਆਦਾਬ। ਅੱਜ ਅਸੀਂ ਇੱਕ ਬਹੁਤ ਸੋਹਣੇ ਨਗਰ 'ਚ ਪਹੁੰਚੇ ਹਾਂ, ਪੰਜਾਬੀਆਂ ਦੀ ਘੁੱਗ ਵਸਦੀ ਨਗਰੀ, ਨਵੀਂ ਨਕੋਰ ਨਗਰੀ Pokeno ਦੇ ਵਿੱਚ। ਦੱਖਣੀ ਆਕਲੈਂਡ ਤੋਂ ਜਦੋਂ ਤੁਸੀਂ ਵਾਇਕਾਟੋ ਵੱਲ ਨੂੰ ਜਾਂਦੇ ਹੋ ਤੇ ਮੋਟਰਵੇ ਦੇ ਬਿਲਕੁਲ ਨਜ਼ਦੀਕ ਹੁਣ ਪੰਜਾਬੀਆਂ ਨੇ ਇੱਥੇ ਆਪਣੇ ਡੇਰੇ ਆਬਾਦ ਕੀਤੇ ਜੀ, ਔਰ ਡੇਰੇ ਆਬਾਦ ਹੋਇਆਂ ਨੂੰ ਕਾਫੀ ਸਮਾਂ ਹੋ ਗਿਆ। ਕੁਝ ਨਵੇਂ ਭੈਣਾਂ ਭਰਾ ਵੀ ਇਹਦੇ ਵਿੱਚ ਸ਼ਾਮਲ ਹੋ ਰਹੇ ਆ। ਸਭ ਤੋਂ ਵੱਡਾ ਮੌਕਾ ਅੱਜ ਭਾਰਤੀ ਤਿਉਹਾਰਾਂ ਦੀ ਰੁੱਤ ਜਿਹੜੀ ਸ਼ੁਰੂ ਹੋ ਚੁੱਕੀ ਹੈ ਤੇ ਦੀਵਾਲੀ ਦਾ ਇੰਤਜ਼ਾਰ ਕਿਸ ਨੂੰ ਨਹੀਂ ਹੁੰਦਾ? ਦੇਸ਼ ਵਿਦੇਸ਼ 'ਚ ਜਿੱਥੇ ਕਿਤੇ ਵੀ ਸਾਡੇ ਲੋਕ ਗਏ, ਉਹ ਆਪਣੇ ਰੀਤੀ ਰਿਵਾਜ, ਆਪਣੇ ਤਿਉਹਾਰ ਨਾਲ ਲੈ ਕੇ ਗਏ। ਅੱਜ ਇਹਨਾਂ ਤਿਉਹਾਰਾਂ ਦੀ ਰੁੱਤ ਵਿੱਚ ਸਭ ਤੋਂ ਅਹਿਮ ਸਥਾਨ ਰੱਖਣ ਵਾਲਾ ਤਿਉਹਾਰ ਦੀਵਾਲੀ, ਤੇ ਉਹਦੀ ਚਰਚਾ ਕਰਾਂਗੇ ਅਲੱਗ-ਅਲੱਗ ਭੈਣਾਂ ਭਰਾਵਾਂ ਦੇ ਨਾਲ। ਸਭ ਤੋਂ ਪਹਿਲਾਂ ਇਸ ਲੜੀ ਦੇ ਵਿੱਚ Pokeno ਦੇ ਵਿੱਚ ਇਸ ਦੀਵਾਲੀ ਮੇਲੇ ਨੂੰ ਕਰਾਉਣ ਦੇ ਲਈ ਜਿਹੜੇ ਸੱਜਣ ਯਤਨਸ਼ੀਲ ਨੇ, ਪ੍ਰਿੰਸ ਕਾਲਰਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਕਾਲਰਾ ਸਾਹਿਬ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ? ਤੇ ਪਿਛਲੀ ਵਾਰ ਦੀ ਜਿਹੜੀ ਤਿਆਰੀ ਸੀ, ਕਹਿੰਦੇ ਐਤਕੀ ਉਹ ਤੋਂ ਬਿਗਰ ਐਂਡ ਬੈਟਰ ਜਿਹੜਾ
ਬਿਲਕੁਲ ਜੀ, ਬਿਲਕੁਲ। ਪਿਛਲੀ ਵਾਰ ਬਹੁਤ ਹੀ ਵਧੀਆ ਭਰਵਾਂ ਹੁੰਗਾਰਾ ਮਿਲਿਆ ਸਾਰਿਆਂ ਦਾ, ਆਪਣੀ ਕਮਿਊਨਿਟੀ ਦਾ। ਤੁਸੀਂ ਦੇਖਿਆ ਹੀ ਹੈ ਲਾਸਟ ਟਾਈਮ ਵੀ। ਬਿਲਕੁਲ। ਤੇ ਹੁਣ ਵੀ ਆਪਾਂ ਦੇਖ ਹੀ ਰਹੇ ਹਾਂ, ਸਾਰਿਆਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਹੈ। ਸੋ ਇਹ ਕਲਚਰਲ ਫੈਸਟੀਵਲ ਹੈ, ਸੋ ਅਸੀਂ ਸਾਰੀ ਕਮਿਊਨਿਟੀਜ਼ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਹਰ ਚੀਜ਼ ਦਾ ਧਿਆਨ ਰੱਖਿਆ ਜਾਏਗਾ। ਪਿਛਲੀ ਵਾਰ ਨਾਲੋਂ ਬਹੁਤ ਹੀ ਵੱਡੇ ਪੱਧਰ ਤੇ ਕੀਤਾ ਜਾ ਰਿਹਾ।
Very good, very good.
ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ।
ਠੀਕ ਹੈ। ਸੋ ਜਿੱਥੇ ਅਸੀਂ ਡੇਲੀ ਖਬਰ ਦੀ ਟੀਮ ਵੱਲੋਂ ਤੇ ਰੇਡੀਓ ਸਪਾਈਸ ਦੀ ਟੀਮ ਵੱਲੋਂ ਇਹ ਸਾਰਾ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਹਾਜ਼ਰ ਹੋ ਰਹੇ ਹਾਂ, ਅਗਾਊਂ ਤਿਆਰੀਆਂ ਹੋ ਚੁੱਕੀਆਂ ਨੇ ਔਰ ਇਹਨਾਂ ਤਿਆਰੀਆਂ ਨੂੰ ਅਸਲ ਰੂਪ, ਅਸਲ ਜਾਮਾ ਪਹਿਨਾਉਣ ਦੇ ਲਈ ਥੋੜ੍ਹੇ ਦਿਨ ਬਾਕੀ ਬਚੇ ਨੇ। ਇਹਨਾਂ ਤਿਆਰੀਆਂ ਸੰਬੰਧੀ ਹੋਰ ਕੀ ਕੀ ਕੁਝ ਹੋਣ ਵਾਲਾ ਉਸ ਇਵੈਂਟ ਦੇ ਵਿੱਚ ਅਤੇ ਕਿਸ ਦਿਨ ਇਹ ਇਵੈਂਟ ਹੋਣਾ, ਇਹ ਜਾਣਕਾਰੀ ਲੈ ਕੇ ਸਾਡਾ ਵੀਰ ਸ਼ਾਹੀ ਸਾਡੇ ਨਾਲ ਹਾਜ਼ਰ ਆ। ਸ਼ਾਹੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਸੋਹਣਾ ਲੱਗ ਰਿਹਾ ਤੁਹਾਡੇ ਨਗਰ ਚ ਆ ਕੇ। ਸਾਨੂੰ ਦੱਸੋ ਕਿਸ ਤਰ੍ਹਾਂ ਦਾ ਇਵੈਂਟ ਹੋਣਾ ਇਹ?
ਬਹੁਤ ਵਧੀਆ ਭਾਜੀ ਇਵੈਂਟ ਹੋਣਾ। ਤੁਸੀਂ ਸਾਰੇ ਜਣੇ ਪਰਿਵਾਰ ਸਮੇਤ ਸਾਰੇ ਜਣੇ ਆਓ ਜੀ ਤੇ ਇਵੈਂਟ ਆਪਾਂ ਸਕਸੈਸਫੁਲ ਇਕੱਠੇ ਰਲ ਕੇ ਕਰੀਏ। ਤੇ ਹਰ ਤਰ੍ਹਾਂ ਦਾ ਫੂਡ ਵਿੱਚ ਇਨਕਲੂਡ ਕੀਤਾ ਜਾਏਗਾ, South Indian food, North Indian food, ਆਪਣਾ ਸਟਾਰਟਰਸ ਵਗੈਰਾ ਸਾਰਾ ਕੁਝ, ਐਂਡ ਬਹੁਤ ਹੀ ਵਧੀਆ, ਜਿਹਨੂੰ ਕਹਿੰਦੇ ਆਪਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸਾਰਾ ਕੁਝ ਲੈ ਕੇ ਆ ਰਹੇ ਹਾਂ। ਤੇ ਲੇਡੀਜ਼ ਲਈ ਵੀ ਸਪੈਸ਼ਲ ਅਰੇਂਜਮੈਂਟ ਕੀਤਾ ਗਿਆ ਸਾਰਾ ਪ੍ਰੋਪਰ। ਉਹਨਾਂ ਦਾ ਕਲਚਰਲ ਇਵੈਂਟ ਆ ਦੀਵਾਲੀ ਆਪਣਾ, ਸਾਰਾ ਕਲਚਰਲ ਇਵੈਂਟ, ਲੇਡੀਜ਼ ਲਈ ਸਾਰਾ ਕੁਝ, ਲੇਡੀਜ਼ ਪ੍ਰਬੰਧ ਵੀ ਕੀਤਾ ਗਿਆ। ਲੇਡੀਜ਼ ਸਾਰਾ ਕੁਝ ਆਪਣਾ ਕਲੋਥਿੰਗ ਵਗੈਰਾ ਹੋ ਗਿਆ, ਜੁਐਲਰੀ ਸਟਾਲਸ ਵਗੈਰਾ ਹੋ ਗਏ, ਸਾਰਾ ਕੁਝ ਆ ਰਿਹਾ ਜੀ ਵਿੱਚ। ਹੋਰ ਵੀ ਐਕਸਟਰਾ ਆਈਟਮਸ ਆਪਾਂ ਲੈ ਕੇ ਆ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਹੌਲੀ ਹੌਲੀ ਸਾਰਾ ਕੁਝ ਵਿੱਚ ਪਾਇਆ ਜਾਵੇ। ਸੋ ਪਲੀਜ਼ ਸਾਰਿਆਂ ਅੱਗੇ ਬੇਨਤੀ ਹੈ ਭਾਜੀ ਕਿ ਸਾਰੇ ਜਣੇ ਜ਼ਰੂਰ ਆਓ ਵਿਦ ਫੈਮਿਲੀ।
ਜ਼ਰੂਰ।
ਤੇ ਬੱਚੇ, ਬਜ਼ੁਰਗ ਸਾਰੇ, ਧੀਆਂ ਆਪਣੇ, ਭੈਣਾਂ ਸਾਰੇ, ਭੈਣ ਭਰਾ ਸਾਰੇ ਆਪਾਂ ਆ ਕੇ ਇਹਨੂੰ ਇਕੱਠੇ ਨੂੰ ਸਕਸੈਸਫੁਲ ਕਰੀਏ। ਪਹਿਲੇ ਨਾਲੋਂ ਵਧੀਆ ਆਪਾਂ ਇਸ ਵਾਰ ਲੈ ਕੇ ਆ ਰਹੇ ਹਾਂ। ਆਪਣਾ ਪਹਿਲਾ ਇਵੈਂਟ ਜਿਹੜਾ ਬਹੁਤ ਸਕਸੈਸਫੁਲ ਗਿਆ ਵਾ।
ਬਿਲਕੁਲ ਜੀ।
ਤੇ ਆਪਣਾ ਸੈਕੰਡ ਦੀਵਾਲੀ ਹੈ ਭਾਜੀ Pokeno ਦੀ।
ਬਹੁਤ ਸ਼ੁਕਰੀਆ ਜੀ। ਤੁਹਾਡੇ ਨਾਲ ਖੜਾ ਮੁੰਡਾ ਹੈਪੀ ਸੰਧੂ, ਕਹਿੰਦੇ ਬਹੁਤ ਸੰਗਦਾ।
ਨਹੀਂ,
ਮੈਂ ਕਿਹਾ ਵੀ ਸੰਗਦਾ ਨਹੀਂ, ਦਿਲ ਮੰਗਦਾ। ਸੋ ਹੈਪੀ ਸੰਧੂ ਹੁਣੀ ਸਾਹਮਣੇ, ਆਪਾਂ ਬਾਅਦ ਚ ਸ਼ਾਟ ਦਿਖਾ ਲੈਣਾ ਸ਼ਰਨ ਜੀ ਨੇ।
ਹਾਂ।
ਕਿੰਨਾ ਵਧੀਆ ਕਾਰੋਬਾਰ ਇਹਨਾਂ ਨੇ ਵੀ ਇੱਥੇ ਸੈੱਟ ਕੀਤਾ। ਉਹ ਸਾਰੇ ਭਰਾ ਜਿਹੜੇ ਇਕੱਠੇ ਹੋ ਕੇ ਆਪਣੇ ਪੂਰੇ ਪਰਿਵਾਰਾਂ ਸਮੇਤ ਇਹਨਾਂ ਨੇ ਤਿਆਰੀ ਕੀਤੀ ਹੋਈ ਆ। ਤੇ ਆਪਾਂ ਅਗਲੀ ਗੱਲਬਾਤ ਜਿਹੜੀ ਆ ਉਹ ਸਨੇਹਾ ਜੀ ਨਾਲ ਕਰਾਂਗੇ। ਲੇਡੀਜ਼ ਵਾਸਤੇ, ਬੱਚਿਆਂ ਵਾਸਤੇ ਕਿਸ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ, ਉਹਦੀ ਵੀ ਚਰਚਾ ਤੁਹਾਡੇ ਨਾਲ ਕਰਦੇ ਹਾਂ। ਇੱਕ ਵਾਰ ਫੇਰ ਅਸੀਂ ਜਿੱਥੇ ਪਹੁੰਚੇ ਹੋਏ ਆ, ਇੱਥੇ ਇਕੱਲੇ ਸਿਰਫ ਬੰਦਿਆਂ ਦੀ ਸਰਦਾਰੀ ਨਹੀਂ ਹੈਗੀ। ਹੁਣ ਤਾਂ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ ਵੂਮਨ ਇੰਪਾਵਰਮੈਂਟ ਦੀ ਗੱਲ ਹੁੰਦੀ ਆ, ਉਹਦੇ ਮੱਦੇਨਜ਼ਰ ਬਹੁਤ ਸਾਰੇ ਅਜਿਹੇ ਅਰੇਂਜਮੈਂਟ ਹੋਣੇ ਆ ਕਿ ਬਰਾਬਰ ਦੀ ਭਾਈਵਾਲਤਾ ਜਿਹੜੀ ਆ ਉਹ ਨਜ਼ਰ ਆਉਣੀ ਆ। ਇਸ ਸਾਂਝੇ ਤਿਉਹਾਰ ਦੇ ਵਿੱਚ ਸਾਡੀਆਂ ਭੈਣਾਂ ਭਰਜਾਈਆਂ ਦੇ ਲਈ ਵੀ ਬਹੁਤ ਕੁਝ ਹੋਣਾ, ਲੇਕਿਨ ਸਾਡੇ ਨਾਲ ਗੱਲਬਾਤ ਹੁਣ ਹਿੰਦੀ 'ਚ ਹੋਣੀ ਆ। ਏਕਤਾ ਵਿੱਚ ਅਨੇਕਤਾ ਵਾਲੀ ਗੱਲ ਜਿਹੜੀ ਆ ਸਨੇਹਾ ਜੀ ਕਰਨਗੇ। ਸਨੇਹਾ ਜੀ, और क्या क्या होने वाला है?
यहाँ पे होगा बहुत सारा फन, डांस, गिव अवेज हैं, फूड स्टॉल्स एंड मेहंदी का स्टॉल है, काफ़ी सारी चीज़ें हैं। Pokeno ब्यूटी और नेल हब की तरफ से हम लोग आपको सबको इनवाइट करते हैं एक मल्टीकल्चरल दिवाली फेस्टिवल के लिए। सब आइए, एंजॉय कीजिए, खूब सारा मज़ा कीजिए, एक Pocono कम्युनिटी के साथ एक बहुत शानदार दिवाली की तैयारी कीजिए।
ਸਨੇਹਾ ਜੀ ਨੇ ਕਿਹਾ ਵੀ ਜਿੱਦਾਂ ਦੇ ਈਅਰਰਿੰਗਸ ਇਹਨਾਂ ਨੇ ਪਾਏ ਹੋਏ ਆ ਨਾ, ਇਦਾਂ ਦੇ ਈਅਰਰਿੰਗਸ ਉਸ ਦਿਨ ਪ੍ਰੀਤੀ ਕਾਲਰਾ ਨੇ ਪਾ ਕੇ ਆਉਣੇ ਆ, ਇਦਾਂ ਦੇ ਈਅਰਰਿੰਗਸ ਜਿਹੜੇ ਸਾਡੀ ਛੋਟੀ ਭੈਣ ਆਂਚਲ ਨੇ ਪਾ ਕੇ ਆਉਣੇ ਆ, ਤੇ ਸਾਡੀਆਂ ਬਾਕੀ ਭੈਣਾਂ ਭਰਜਾਈਆਂ ਲਈ ਵੀ ਚਾਂਸ ਬਹੁਤ ਵਧੀਆ।
ਜੁੱਤੀਆਂ ਵੀ।
ਕਿਆ ਬਾਤ ਆ, ਕਿਆ ਬਾਤ ਆ। ਸੋ ਇੰਡੀਆ ਵਿੱਚ ਜੋ ਕੁਝ ਵੀ ਤੁਸੀਂ ਮਿਸ ਕਰਦੇ ਸੀ ਨਾ ਵੀ ਯਾਰ ਇੰਡੀਆ 'ਚ ਜਾਣਾ ਪੈਣਾ, ਇੰਡੀਆ 'ਚ ਜਾ ਕੇ ਖਰੀਦਣਾ ਪੈਣਾ, ਉਹ ਸਾਰਾ ਕੁਝ ਇੱਥੇ ਤੁਹਾਨੂੰ ਤੁਹਾਡੇ ਆਪਣੇ ਨਗਰ Pokeno ਦੇ ਵਿੱਚ ਮਿਲਣਾ। ਯਤਨ ਬਹੁਤ ਸ਼ਾਨਦਾਰ ਆ, ਇਹਨੂੰ ਹੁੰਗਾਰਾ ਤੁਸੀਂ ਦੇਣਾ, ਸਹਿਯੋਗ ਤੁਸੀਂ ਦੇਣਾ। ਇਸ ਉਮੀਦ ਦੇ ਨਾਲ ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।